ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਹ ਤੁਹਾਨੂੰ ਦਿਖਾਉਂਦੇ ਹਾਂ, ਟਿੱਪਰ ਖੜ੍ਹਾ ਹੈ ਕ੍ਰਿਸ਼ਨਾ ਕੰਪਨੀ, ਜਿਹੜੀ ਜਾਮਨਗਰ ਅੰਮ੍ਰਿਤਸਰ ਹਾਈਵੇ ਬਣਾ ਰਹੀ ਹੈ, ਉਹਨਾਂ ਦਾ ਇਹ ਭਰਤ ਪਾਉਂਦੇ ਇਹ। ਹੁਣ ਤੁਸੀਂ ਦੇਖ ਲਓ ਵੀ ਇਹ ਸੜਕ ਦੇ ਉੱਤੇ ਖੜ੍ਹਾਇਆ ਪਿਆ ਤੇ ਪਰਲੇ ਪਾਸੇ ਕਿੰਨਾ ਕੁ ਥਾਂ ਹੈ। ਇਹ ਐਕਸੀਡੈਂਟਾਂ ਨੂੰ ਸੱਦਾ ਦਿੰਦਾ ਹੈ ਔਰ ਇਹਨਾਂ ਦੀ ਜਿਹੜੀ ਚਲਾਈ ਹੈ ਉਹ ਬਹੁਤ ਗੰਦੀ ਹੈ, ਠੀਕ ਹੈ। ਤੇ ਜਿੱਥੇ ਜੀ ਕਰਦਾ ਉੱਥੇ ਰੋਕ ਦਿੰਦੇ ਆ। ਚਲੋ ਮੰਨ ਲਓ ਭਰਿਆ ਵਾ ਤਾਂ ਇਹ ਸੋਚੀਏ ਆਪਾਂ ਵੀ ਕੱਚੇ ਥੋੜ੍ਹਾ ਤਾਂ ਨਹੀਂ ਲਾਇਆ ਜਾਂਦਾ ਵੀ ਦਬ ਨਾ ਜਾਵੇ। ਹੁਣ ਖਾਲੀ ਹੈ ਤੇ ਇੰਡੀਕੇਟਰ ਛੱਡ ਕੇ ਖੜ੍ਹਾ। ਮੰਨ ਲਓ ਸ਼ਾਮ ਦਾ ਟਾਈਮ ਹੈ ਤੇ ਆਹ ਦੇਖੋ ਹੁਣ ਇਹ ਗੱਡੀਆਂ ਇੱਕ ਦੂਜੀ ਨੂੰ ਜੇ ਪਾਸ ਕਰਨ ਲੱਗੀ ਤੇ ਇਹਦੇ ਖੜ੍ਹੇ ਦੇ ਵਿੱਚ ਵੱਜ ਗਈ ਤੇ ਕਿਸੇ ਦੀ ਜ਼ਿੰਦਗੀ ਜਾ ਸਕਦੀ ਹੈ। ਔਰ ਕੰਪਨੀ ਵਾਲਿਆਂ ਦਾ ਬਹੁਤ ਹੀ ਦਾਦਾਗਿਰੀ ਹੈ ਇਹਨਾਂ ਦੀ, ਇਹ ਸਾਈਡ ਵੀ ਨਹੀਂ ਦਿੰਦੇ, ਮੂਹਰੋਂ ਨੱਪੀ ਤੁਰੇ ਆਉਂਦੇ ਆ। ਤੇ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇਹਨਾਂ ਦਾ ਕੀ ਹਾਲ ਹੈ। ਇਹਨੂੰ ਘੱਟੋ ਘੱਟ ਖੜ੍ਹੇ ਨੂੰ 8 ਤੋਂ 10 ਮਿੰਟ ਹੋ ਗਏ ਹੋਣੇ, ਫੇਰ ਮੈਂ ਵੀਡੀਓ ਬਣਾਉਣ ਲੱਗਿਆ ਇਹਨਾਂ ਨੂੰ ਦੇਖ ਕੇ। ਇਹ ਤਾਂ ਭਾਈ ਪਾਸੇ ਨਹੀਂ ਕਰਦਾ। ਆਹ ਦੇਖ ਲਓ, ਇਹ ਗੱਡੀ ਇਹਨੇ ਹੌਲੀ ਕਰਕੇ ਲੰਘਾਈ ਹੈ। ਨਹੀਂ, ਆਰਾਮ ਨਾਲ ਸਪੀਡ ਤੇ ਜਾਂਦੀਆਂ ਗੱਡੀਆਂ, ਆਪਦੀ ਸਪੀਡ ਨਾਲ ਲੰਘੀ ਜਾਣ। ਹੁਣ ਇਹ ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਕੋਈ ਕੰਪਨੀ ਦੇ ਉਸ 'ਤੇ ਉਹ ਨਹੀਂ ਇਹ। ਬੜੀ ਹੈਰਾਨੀਪੂਰਵਕ ਗੱਲ ਹੈ ਇਹ ਕਿ ਭਾਈ ਪਰਵਾਹ ਹੀ ਨਹੀਂ ਮੰਨਦੇ ਇਹ ਬੰਦੇ ਜਮਾਂ ਹੀ ਗੱਲ ਦੀ। ਹੁਣ ਦੇਖ ਲਓ ਤੁਸੀਂ, ਉਹ ਦੇਖ ਮੋਟਰਸਾਈਕਲ ਲੰਘਿਆ, ਉੱਧਰ ਹੋ ਰਿਹਾ, ਪੂਰਾ ਪੂਰਾ ਥਾਂ ਮਿਲਦਾ ਜੇ ਮੋਟਰਸਾਈਕਲ ਲੰਘ ਸਕਦਾ, ਕਾਰਾਂ ਨਹੀਂ ਲੰਘ ਸਕਦੀਆਂ ਆਪਸ ਵਿੱਚ ਦੀ ਜੇ ਲਾਗੇ ਲਾਗੇ ਦੋ ਕਾਰਾਂ ਆਉਂਦੀਆਂ ਹੋਣ। ਟ੍ਰੈਫਿਕ ਦਾ ਮੰਦਾ ਹਾਲ ਤਾਂ ਇਹ ਹੈ ਵੀ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਵੀ ਉਹ ਦੇਖ ਲਓ, ਉਹ ਆ ਰਿਹਾ ਉਹ ਟਰੈਕਟਰ ਦਾ ਭਰਿਆ ਵਾ, ਇਹਦਾ ਤੂੜੀ ਵਾਲਾ, ਤੇ ਟਾਈਮ ਹਜੇ ਹੋਇਆ 6:15, ਠੀਕ ਹੈ। ਤੇ ਇਹ ਦੇਖ ਲਓ ਹੁਣ ਜਾਮ ਲਾਇਆ। ਹੁਣ ਆਹ ਗੱਡੀ ਤਾਂ ਕਰਕੇ ਖੜ੍ਹੀ ਹੈ ਕਿਉਂਕਿ ਟਿੱਪਰ ਵਿਚਾਲੇ ਖੜ੍ਹਾ ਤੇ ਉਹ ਦੇਖੋ ਲੰਘਣ ਦਾ ਟਾਈਮ, ਕੋਈ ਰਾਜਾ ਬਾਬੂ ਨਹੀਂ ਇੱਥੇ। ਇਹ ਬਾਜਾਖਾਨਾ ਬਰਨਾਲਾ ਰੋਡ ਹੈ ਤੇ ਇੰਨੀ ਬੇਪਰਵਾਹੀ ਚੱਲ ਰਹੀ ਹੈ ਵੀ ਗੱਲ ਹੀ ਛੱਡ ਦਿਓ। ਵੀ ਸਮਝ ਨਹੀਂ ਆਉਂਦੀ ਵੀ ਇੱਥੋਂ ਦਾ ਟ੍ਰੈਫਿਕ ਪ੍ਰਸ਼ਾਸਨ ਕਿੱਥੇ ਹੈ। ਤੇ ਕੋਈ ਮਾਤੜ ਖੜ੍ਹਾ ਲੇ ਤਾਂ 100 ਗੱਲਾਂ ਹੁੰਦੀਆਂ। ਹੁਣ ਇੱਕ ਤਗੜੀ ਕੰਪਨੀ ਦਾ ਟਿੱਪਰ ਹੈ ਤੇ ਖੜ੍ਹਾ ਤੇ ਕੋਈ ਪਰਵਾਹ ਨਹੀਂ, ਬੇਪਰਵਾਹ ਹੈ, ਠੀਕ ਹੈ। ਤੇ ਤੁਹਾਨੂੰ ਉਹ ਟਰੈਕਟਰ ਵੀ ਦਿਖਾਇਆ ਲੰਘ ਕੇ। ਟਰੈਕਟਰਾਂ ਨੂੰ ਇਹਨਾਂ ਦਾ ਮੇਰੇ ਖਿਆਲ 'ਚ ਸ਼ਾਇਦ ਹੋ ਸਕਦਾ ਵੀ 8 ਵਜੇ ਤੋਂ ਵੀ ਬਾਅਦ ਉਹ ਹੋਵੇ। ਲਓ ਹੁਣ ਦੇਖਿਓ, ਹੁਣ ਇਹ ਇੱਧਰੋਂ ਚੜੂਗਾ ਤੇ ਉਹਨੂੰ ਕੁਛ ਨਹੀਂ ਦਿਸ ਰਿਹਾ। ਹੁਣ ਜੇ ਇੱਧਰੋਂ ਕੋਈ ਗੱਡੀ ਆਉਂਦੀ ਹੋਵੇ ਉਹਦੇ ਵਿੱਚ ਵੱਜ ਸਕਦੀ ਹੈ। ਆਹ ਦੇਖ ਲਓ, ਠੀਕ ਹੈ।
ਦੇਖੋ, ਹੁਣ ਉਹ ਵਿਚਾਲੇ ਰੋਕ ਕੇ ਗੱਲਾਂ ਕਰਨ ਲੱਗਦੇ ਆ। ਆਹ ਦੇਖੋ, ਕਿੰਨਾ ਕੁਛ ਲੰਘ ਗਿਆ, ਇਹਨੇ ਮਾਂ ਦੇ ਪੁੱਤ ਨੇ ਹਜੇ ਤੱਕ ਟਸ ਤੋਂ ਮਸ ਨਹੀਂ ਹੋਇਆ ਤੇ ਉੱਥੇ ਹੀ ਖੜਾ ਟਿੱਪਰ ਇਹਦਾ। ਸਮਝ ਨਹੀਂ ਆਉਂਦੀ ਵੀ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ।